ਮਨ ਵਿਸਰੈ ਸਮਾਦ ਨਾਨਕ ਆਪਣੀ ਗਤ ਜਾਣੋ ਆਪ। ਰਹਿ ਕਰਮ ਦੇਵ ਭੇਦ ਸਮਾਇਆ, ਮਾਨੁਸ਼ ਵਿਆਪ ਸਮਾਇਆ। ਆਪ ਕੋ ਆਖੇ ਆਵੇਸ਼ ਨਹੀਂ ਗੁਣ ਕਾ ਨਾਹੀ ਪਰਵੇਸ਼। ਏਕੈ ਏਕ ਏਕ ਗੁਣ ਸਾਸੈ, ਕੌਣ ਚੀਤ ਲਾਗੇ ਸੰਸਾਰ। ਜਹ ਆਸਨ ਮਾਰ ਆਪ ਪਤਿਆਰਾ ਤੇ ਕੌਣ ਆਪ ਕਰੋ ਆਪੇ ਪਹੁੰਚਾ। ਜਹ ਆਦ ਪੁੱਤਰ ਪੰਚੈ ਤਾਰ ਜਿਨ ਗੁਣ ਮੈਂ ਕੀਨੋ ਵਿਸਤਾਰ। ਆਪ ਪੁਰਖ ਪੇ ਕਹੋ ਕੋ ਨਰਕ ਕੋ ਸੁਰਗ ਬਚਾਉ। ਆਪ।
ਦੇ ਦਲ ਜੁਗਤੇ ਹੱਸੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਏ, ਤਲਵਾਰ ਹੀ ਦੇਖਿਆ ਅੰਮ੍ਰਿਤ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ।
चलो तो आपको मिल गया ना, ये कंबल मिल गया आपको। चलो चलो, कंबल मिल गया, चलो चलो, चलिए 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 चलो चलो।
ਰਾਸ਼ਨ ਅੱਗੇ
ਰਾਸ਼ਨ ਅੱਗੇ ਲੈ ਲਓ। ਇਹਨਾਂ ਨੂੰ ਕੰਬਲ ਨਹੀਂ ਦਿੱਤਾ, ਕੰਬਲ
चलो आगे हो जाओ, वो आगे हो जाओ, आगे होते जाओ, इधर से लेते जाओ और आगे होते जाओ, आगे आगे।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅੱਜ ਦਾ ਜੋ ਇਹ ਲੋੜਵੰਦਾਂ ਵਾਸਤੇ, ਜ਼ਰੂਰਤਮੰਦ ਵਾਸਤੇ ਜੋ ਸੇਵਾ ਹੈ, ਜੱਪ ਟਰੈਵਲ ਤੇ ਉਹਨਾਂ ਦੇ ਸਮੂਹ ਸਾਥੀਆਂ ਵੱਲੋਂ ਇਹ ਬਹੁਤ ਵੱਡੀ ਸੇਵਾ ਕੀਤੀ ਜਾ ਰਹੀ ਹੈ। ਜੋ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੀ ਜੋ ਸਾਨੂੰ ਸਿੱਖਿਆ ਦਿੱਤੀ ਹੈ, ਉਪਦੇਸ਼ ਦਿੱਤਾ ਹੈ, ਅਸੀਂ ਸਾਰਿਆਂ ਨੇ ਉਸ ਤੇ ਪਹਿਰਾ ਦਿੰਦੇ ਹੋਏ ਇਹ ਸਾਰੇ ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ ਤੇ ਪਹਿਰਾ ਅਸੀਂ ਦੇਣਾ। ਅਸੀਂ ਆਪਣੇ ਪਰਿਵਾਰ ਦੇ ਨਾਲ, ਬੱਚਿਆਂ ਦੇ ਨਾਲ ਆਏ ਹਾਂ, ਤਾਂ ਜੋ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹਨਾਂ ਨੂੰ ਪਤਾ ਲੱਗ ਸਕੇ ਕਿ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜੋ ਜੋ ਸਾਨੂੰ ਰਸਤਾ ਦੱਸਿਆ, ਅਸੀਂ ਉਸ ਰਸਤੇ ਤੇ ਚੱਲਦੇ ਹੋਏ ਦਸਾਂ ਨੋਹਾਂ ਦੀ ਕਿਰਤ ਕਰਕੇ ਨਾਮ ਜਪਣਾ ਤੇ ਵੰਡ ਛਕਣਾ। ਵੰਡ ਛਕਣ ਦੀ ਅੱਜ ਉਦਾਹਰਨ ਤੁਹਾਡੇ ਸਾਹਮਣੇ ਹੈ ਕਿ ਜੱਪ ਟਰੈਵਲ ਹਮੇਸ਼ਾ ਹੀ ਇੱਦਾਂ ਦੇ ਉਪਰਾਲੇ ਲਗਾਤਾਰ ਕਰਦੀ ਆ ਰਹੀ ਹੈ। ਜਦੋਂ ਵੀ ਕਰੋਨਾ ਟਾਈਮ ਦੇ ਵਿੱਚ ਵੀ ਬਹੁਤ ਵੱਡੀ ਸੇਵਾ ਪਰਮਿੰਦਰ ਭਾਜੀ ਤੇ ਇਹਨਾਂ ਦੇ ਸਮੂਹ ਸਾਥੀਆਂ ਨੇ ਬਹੁਤ ਵੱਡੀ ਸੇਵਾ, ਲਗਾਤਾਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਬਣਦਾ ਸੀ। ਨਿਰੰਤਰ ਮਾਤਾ ਵਿਪਨਪ੍ਰੀਤ ਕੌਰ ਜੀ ਦੇ ਅ, ਆਸ਼ੀਰਵਾਦ ਸਦਕਾ, ਪ੍ਰੇਰਨਾ ਸਦਕਾ ਜੋ ਇਹ ਹੁਕਮ ਜਲੰਧਰ ਦੀ ਸੰਗਤ ਨੂੰ ਲਾਉਂਦੇ ਨੇ, ਉਸੇ ਤਰ੍ਹਾਂ ਸੰਗਤ ਸਾਰੀ ਅੱਗੇ ਹੋ ਕੇ ਇਹਨਾਂ ਦੇ ਨਾਲ ਕੰਮ ਕਰਦੀ ਹੈ। ਅਸੀਂ ਆਸ ਕਰਦੇ ਹਾਂ ਕਿ ਅੱਜ ਮਾਤਾ ਵਿਪਨਪ੍ਰੀਤ ਕੌਰ ਜੀ ਆਪਣੇ ਸਾਰੇ ਰੁਝੇਵੇਂ ਛੱਡ ਕੇ ਤੇ ਇੱਥੇ ਪਹੁੰਚੇ ਹਨ। ਜਿੱਥੇ ਸੰਗਤਾਂ ਨੂੰ ਆਸ਼ੀਰਵਾਦ ਮਿਲਿਆ, ਉੱਥੇ ਸਾਨੂੰ ਸਾਰਿਆਂ ਨੂੰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਹੋਈਆਂ। ਇਹ ਸੇਵਾ ਕਰਕੇ ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਖਾਸ ਤੌਰ ਤੇ ਮਾਤਾ ਵਿਪਨਪ੍ਰੀਤ ਕੌਰ ਜੀ ਦਾ ਬਹੁਤ ਧੰਨਵਾਦ ਜੋ ਸਪੈਸ਼ਲ ਇੱਥੇ ਪਹੁੰਚੇ ਹਨ। ਵਾਹਿਗੁਰੂ ਜੀ ਕਾ ਖਾਲਸਾ।
ਕਿੰਨੇ ਪਰਿਵਾਰਾਂ ਨੂੰ ਇਹ ਸਮਾਨ ਦਿੱਤਾ ਜਾ ਰਿਹਾ ਹੈ?
ਤਕਰੀਬਨ ਦੋ ਸੌ ਤੋਂ ਉੱਤੇ ਪਰਿਵਾਰ ਨੇ ਜਿਨ੍ਹਾਂ ਨੂੰ ਰਾਸ਼ਨ, ਚੱਪਲ, ਕੰਬਲ ਇਤਿਆਦਿ ਦਾ ਸਮਾਨ ਜੋ ਦਿੱਤਾ ਜਾ ਰਿਹਾ। ਤਕਰੀਬਨ ਤੁਹਾਡੇ ਸਾਹਮਣੇ ਪਰਿਵਾਰ ਬੈਠੇ ਹਨ ਜਿਹੜੇ ਲੋੜਵੰਦ ਨੇ, ਗਰੀਬ ਨੇ, ਜ਼ਰੂਰਤਮੰਦ ਨੇ। ਔਰ ਇਹ ਅੱਜ ਦੀ ਲੋੜ ਹੈ ਕਿ ਸਾਨੂੰ ਸਾਰਿਆਂ ਨੂੰ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ।
ਠੀਕ ਹੈ ਜੀ।